ਜੇ ਆਪਣੇ ਵਰਗੇ ਹੁਣ ਮਹਾਰਾਜ ਰਵਿਦਾਸ ਦੇ ਮੁਰੀਦ ਬਣੇ ਨੇ ਨਾ, ਛੇ ਸੌ ਅਠਤਾਲੀ ਸਾਲ ਪਹਿਲਾਂ ਵੱਡੇ ਵੱਡੇ ਰਾਜੇ ਉਹਨਾਂ ਦੇ ਮੁਰੀਦ ਬਣ ਚੁੱਕੇ ਸੀ, ਵੱਡੀਆਂ ਵੱਡੀਆਂ ਰਾਣੀਆਂ ਉਹਨਾਂ ਦੀਆਂ ਮੁਰੀਦ ਹੋ ਚੁੱਕੀਆਂ ਸੀ। ਧਿਆਨ ਦਿਓ, ਕਮਾਲ ਦੀ ਗੱਲ ਤਾਂ ਇਹ ਮਹਾਰਾਜ ਰਵਿਦਾਸ ਜੀ ਦੇ ਜੀਵਨ ਚੋਂ ਸਿੱਖਣ ਨੂੰ ਮਿਲਦੀ। ਕਮਾਲ ਦੀ ਗੱਲ ਤਾਂ ਇਹ, ਜਿਸ ਮਹਾਪੁਰਸ਼ ਦੇ ਰਾਜੇ ਸ਼ਰਧਾਲੂ, ਰਾਣੀਆਂ ਸ਼ਰਧਾਲੂ, ਕੱਚੀ ਮਿੱਟੀ ਦੀਆਂ ਕੰਧਾਂ, ਕਾਨਿਆਂ ਦੀ ਛੱਪਰੀ ਥੱਲੇ ਰਹਿ ਕੇ ਸਾਰੀ ਜ਼ਿੰਦਗੀ ਕੱਢ ਗਏ। ਕੋਈ ਮੰਦਰ ਨਹੀਂ, ਕੋਈ ਉਹਨਾਂ ਦਾ ਆਸ਼ਰਮ ਨਹੀਂ, ਕੋਈ ਵਿਦਿਆਲਾ ਨਹੀਂ। ਇੱਕ ਵਾਰੀ ਇੱਕ ਮਹਾਪੁਰਸ਼ ਹਰਿਦੁਆਰ ਇਸ਼ਨਾਨ ਕਰਨ ਜਾਂਦਾ ਸੀ। ਜਾਂਦੇ ਹੋ, ਇੱਕ ਮਹਾਪੁਰਸ਼ ਹਰਿਦੁਆਰ ਇਸ਼ਨਾਨ ਕਰਨ ਚੱਲਿਆ। ਉਹਨੇ ਸੁਣਿਆ, ਕਹਿੰਦਾ ਮਹਾਰਾਜ ਰਵਿਦਾਸ ਜੀ ਦਾ ਨਾਮ ਬੜਾ ਸੁਣਿਆ, ਜੈ ਜੈਕਾਰ ਬੜੀ ਮਹਾਰਾਜ ਰਵਿਦਾਸ ਦੀ, ਵੱਡੇ ਵੱਡੇ ਰਾਜੇ ਵੀ ਆਉਂਦੇ, ਰਾਣੀਆਂ ਵੀ ਆਉਂਦੀਆਂ। ਕਹਿੰਦਾ ਮੈਂ ਵੀ ਜਾ ਕੇ ਮੱਥਾ ਟੇਕ ਲਾਂ, ਮੈਂ ਵੀ ਸਿਜਦਾ ਕਰ ਚੱਲਾਂ, ਵੇਖੀਏ ਤੇ ਸਹੀ ਰਵਿਦਾਸ ਕੋਲ ਹੈ ਕੀ। ਹਰਿਦੁਆਰ ਨਹਾਉਣ ਜਾਣਾ ਹੈ, ਨਾਲੇ ਰਵਿਦਾਸ ਜੀ ਨੂੰ ਮਿਲ ਜਾਂਗਾ, ਨਾਲੇ ਜੁੱਤੀਆਂ ਕਢਾ ਜਾਂਗਾ, ਨਾਲੇ ਕਹਿੰਦਾ ਵੇਖ ਲਾਂਗਾ, ਨਾਮ ਬੜਾ ਉਹਨਾਂ ਦਾ। ਜਦੋਂ ਕਾਂਸ਼ੀ ਪਹੁੰਚਿਆ ਨਾ ਮਹਾਤਮਾ, ਉਹ ਸਾਧੂ ਕਾਂਸ਼ੀ ਪਹੁੰਚਿਆ, ਐ ਤੁਰਿਆ ਜਾਂਦਾ ਹੈ, ਕਾਂਸ਼ੀ ਚ ਆ ਕੇ ਲੱਭਦਾ ਫਿਰਦਾ ਹੈ, ਮਹਾਰਾਜ ਰਵਿਦਾਸ ਦਾ ਆਸ਼ਰਮ ਕਿੱਥੇ, ਮੰਦਰ ਕਿੱਥੇ ਉਹਨਾਂ ਦਾ। ਬੜੀਆਂ ਥਾਵਾਂ ਤੇ ਲੱਭਿਆ, ਨਹੀਂ ਪਤਾ ਲੱਗਿਆ। ਕਿਸੇ ਦਰਵੇਸ਼ ਨੂੰ ਪੁੱਛਦਾ ਮਹਾਤਮਾ, ਧਿਆਨ ਦਿਓ, ਦਰਵੇਸ਼ ਨੂੰ ਪੁੱਛਦਾ ਹੈ, ਕਹਿੰਦਾ ਜੀ ਮੈਂ ਮਹਾਰਾਜ ਰਵਿਦਾਸ ਜੀਆਂ ਦੇ ਦਰਸ਼ਨ ਕਰਨੇ ਨੇ, ਉਹਨਾਂ ਦਾ ਆਸ਼ਰਮ ਕਿੱਥੇ, ਕੁਟੀਆ ਕਿੱਥੇ ਉਹਨਾਂ ਦੀ, ਉਹਨਾਂ ਦਾ ਮੰਦਰ ਕਿੱਥੇ ਵੇ, ਉਹਨਾਂ ਦੀ ਸੋਭਾ ਸੁਣ ਕੇ ਆਇਆ। ਉਹ ਦੱਸਣ ਵਾਲੇ ਨੇ ਦੱਸਿਆ, ਕਹਿੰਦੇ ਗੱਲ ਸੁਣ ਭਲਿਆ, ਉਹ ਮਹਾਪੁਰਸ਼ੋ, ਜਿਸ ਰਵਿਦਾਸ ਨੂੰ ਤੁਸੀਂ ਲੱਭਦੇ ਫਿਰਦੇ ਹੋ, ਉਸ ਰਵਿਦਾਸ ਦਾ ਕੋਈ ਆਸ਼ਰਮ ਜਾਂ ਕੋਈ ਮੰਦਰ ਨਹੀਂ, ਉਹ ਸਾਹਮਣੇ ਚਲਿਆ ਜਾ, ਕਾਨਿਆਂ ਦੀ ਛੱਪਰੀ, ਮਿੱਟੀ ਦੀਆਂ ਕੰਧਾਂ, ਛੋਟੀ ਜਿਹੀ ਛੱਪਰੀ 'ਚ ਰਹਿੰਦੇ ਨੇ ਮਹਾਰਾਜ, ਕੁਛ ਨਹੀਂ ਉਹਨਾਂ ਦਾ। ਅੱਛਾ ਸੁਣਿਆ, ਮਹਾਪੁਰਸ਼ ਵੇਖਣ ਆਇਆ ਰਵਿਦਾਸ ਜੀ ਨੂੰ, ਛੱਪਰੀ ਦੇ ਅੱਗੇ ਖੜ ਗਿਆ ਆ ਕੇ। ਉਹਨੇ ਆਵਾਜ਼ ਲਾਈ, ਮਹਾਪੁਰਸ਼ ਨੇ ਆਵਾਜ਼ ਲਾਈ, ਕਹਿੰਦਾ ਆਦੇਸ਼। ਮਹਾਰਾਜ ਰਵਿਦਾਸ ਦੀ ਛੱਪਰੀ ਦੇ ਅੱਗੇ ਖੜ ਕੇ ਬੋਲਦਾ ਹੈ, ਆਦੇਸ਼। ਮਹਾਰਾਜ ਅੰਦਰੋਂ ਨਿਕਲ ਕੇ ਆ ਗਏ। ਜਦੋਂ ਵੇਖਿਆ ਕੋਈ ਸਾਧੂ ਖੜਾ ਹੈ, ਹੱਥ ਜੋੜ ਲਏ ਮਹਾਰਾਜ ਰਵਿਦਾਸ ਜੀ ਨੇ, ਮਹਾਪੁਰਸ਼ੋ ਮੇਰੇ ਗਰੀਬ ਦੀ ਛੱਪਰੀ ਤੇ ਆ ਕੇ ਅਲਖ ਜਗਾਈ, ਮੇਰੇ ਧੰਨ ਭਾਗ। ਮਹਾਰਾਜ ਬੋਲਦੇ ਨੇ ਰਵਿਦਾਸ ਜੀ, ਮੇਰੇ ਧੰਨ ਭਾਗ, ਆਓ ਅੰਦਰ ਆਓ।
ਜਦੋਂ ਅੰਦਰ ਬੈਠਾ ਨਾ ਸਾਧੂ, ਕਦੇ ਛੱਤ ਵੇਖਦਾ, ਕਦੇ ਮਿੱਟੀ ਦੀਆਂ ਕੰਧਾਂ ਵੇਖਦਾ, ਕਦੇ ਮਹਾਰਾਜ ਰਵਿਦਾਸ ਵੱਲ ਵੇਖਦਾ। ਇੰਨੇ ਸੋਹਣੇ ਲੱਗਦੇ ਮਹਾਰਾਜ, ਦਿਲ ਕਰਦਾ ਵੇਖੀ ਜਾਵਾਂ, ਖਿੱਚ ਪੈਂਦੀ। ਪਰ ਹੈਰਾਨ ਇਸ ਗੱਲੋਂ ਏ, ਉਹ ਕਹਿੰਦਾ ਐਡਾ ਵੱਡਾ ਨਾਮ, ਐਡੀ ਬਖਸ਼ਿਸ਼, ਜਿਸ ਬੰਦੇ ਦੇ ਰਾਜੇ ਰਾਣੇ ਸੇਵਕ ਹੋਣ ਉਹ ਛੱਪਰੀ 'ਚ ਰਵੇ, ਕਮਾਲ ਦੀ ਗੱਲ ਨਹੀਂ। ਕਹਿੰਦਾ ਜੀ ਮਹਾਪੁਰਸ਼ ਜੋੜਾ ਗੰਢ ਦਿਓ ਰਵਿਦਾਸ ਜੀ ਨੂੰ। ਕਹਿੰਦਾ ਸਾਧੂ, ਮਹਾਰਾਜ ਮੇਰਾ ਜੋੜਾ ਗੰਢ ਦਿਓ। ਬੜੇ ਪਿਆਰ ਨਾਲ ਨਾਲੇ ਜੋੜਾ ਫੜਿਆ, ਜੋੜਾ ਗੰਢਤਾ, ਨਾਲੇ ਬਚਨ ਕਰੀ ਗਏ। ਉਹ ਸਾਧੂ ਕਹਿੰਦਾ ਹੈ, ਕਹਿੰਦਾ ਸੱਚਮੁੱਚ ਲੋਕੀ ਕਹਿੰਦੇ ਸੀ ਰਵਿਦਾਸ ਜਦੋਂ ਬੋਲਦਾ ਹੈ ਐਂ ਲੱਗਦਾ ਜਿਵੇਂ ਮੁਖੜੇ 'ਚੋਂ ਫੁੱਲ ਗਿਰਦੇ। ਬੰਦਗੀ ਵਾਲਾ ਹਿਰਦਾ ਜਦੋਂ ਵੀ ਬੋਲੇਗਾ ਨਾ, ਸਾਡੇ ਹਿਰਦਿਆਂ ਤੇ ਠੰਡ ਪਾ ਕੇ ਰੱਖ ਦੇਗਾ। ਸੱਚ ਹੈ, ਠੰਡ ਪੈ ਜਾਏਗੀ। ਉਹ ਸਾਧੂ ਕਹਿੰਦਾ ਮਹਾਰਾਜ ਆ ਮੇਰਾ ਜੋੜਾ ਗੰਢ ਦਿਓ। ਪਿਆਰ ਨਾਲ ਜੋੜਾ ਗੰਢਦਾ। ਬਾਬਾ ਮਹਾਰਾਜ ਰਵਿਦਾਸ ਜੀ ਕਹਿੰਦੇ ਕਿੱਥੇ ਚੱਲੇ ਹੋ? ਕਹਿੰਦੇ ਜੀ ਆਪਾਂ ਚੱਲੇ ਹਾਂ ਹਰਿਦੁਆਰ ਇਸ਼ਨਾਨ ਕਰਨ। ਸੁਣਿਓ, ਇਸ਼ਨਾਨ ਕਰਨ ਚੱਲੇ। ਉਹ ਸਾਧੂ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਜੀ ਐਡੇ ਐਡੇ ਰਾਜੇ ਤੁਹਾਡੇ ਸੇਵਾਦਾਰ, ਰਾਣੀਆਂ ਤੁਹਾਡੀਆਂ ਮੁਰੀਦ, ਰਾਜੇ ਤੁਹਾਡੇ ਮੁਰੀਦ। ਕਹਿੰਦਾ ਮੈਨੂੰ ਤਾਂ ਲੱਗਿਆ ਵੀ ਤੁਸੀਂ ਬਹੁਤ ਵੱਡੇ ਮੰਦਰ 'ਚ ਰਹਿੰਦੇ ਹੋ, ਆਸ਼ਰਮ 'ਚ ਰਹਿੰਦੇ ਹੋ, ਤੁਸੀਂ ਤਾਂ ਨਿੱਕੀ ਜਿਹੀ ਕੁਟੀਆ 'ਚ। ਸੁਣਿਆ, ਜੋੜਾ ਗੰਢਾ ਕੇ ਮਹਾਤਮਾ ਜੋੜਾ ਗੰਢਾ ਕੇ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਇੱਕ ਗੱਲ ਕਰਨੀ ਤੁਹਾਡੇ ਨਾਲ। ਕਹਿੰਦਾ ਜੀ ਦੱਸੋ। ਮਹਾਰਾਜ ਰਵਿਦਾਸ ਜੀ ਕਹਿੰਦੇ ਦੱਸੋ। ਕਹਿੰਦੇ ਮਹਾਰਾਜ ਇੱਕ ਗੱਲ ਕਰਨੀ ਤੁਹਾਡੇ ਨਾਲ। ਕੀ ਗੱਲ ਕਰਨੀ ਬਈ? ਮਹਾਰਾਜ ਤੁਸੀਂ ਮੇਰਾ ਜੋੜਾ ਗੰਢਿਆ ਹੈ, ਮੈਂ ਤੁਹਾਨੂੰ ਇੱਕ ਵਸਤੂ ਦੇ ਕੇ ਜਾਣੀ, ਮੈਂ ਵਸਤੂ ਦੇ ਕੇ ਜਾਣੀ ਤੁਹਾਨੂੰ। ਕਿਹੜੀ ਵਸਤੂ ਦੇਣੀ ਜੀ, ਲਿਆਓ। ਕਹਿੰਦੇ ਸਾਧੂ ਨੇ ਆਪਣੀ ਝੋਲੀ ਦੇ ਵਿੱਚੋਂ ਇੱਕ ਵੱਟੀ ਕੱਢੀ, ਵੱਟੀ ਐ ਝੋਲੀ ਚੋਂ ਕੱਢ ਕੇ ਵੱਟੀ ਐ ਮਹਾਰਾਜ ਰਵਿਦਾਸ ਦੇ ਹੱਥ ਤੇ ਧਰਤੀ। ਕਹਿੰਦਾ ਮਹਾਰਾਜ ਜੀ ਆ ਲਓ। ਮਹਾਰਾਜ ਕਹਿੰਦੇ ਇਹ ਕੀ? ਮਹਾਰਾਜ ਰਵਿਦਾਸ ਜੀ ਪੁੱਛਦੇ। ਸਾਧੂ ਕਹਿੰਦਾ ਕਹਿੰਦਾ ਮਹਾਰਾਜ ਛੱਪਰੀ 'ਚ ਦਿਨ ਕੱਟਦੇ ਹੋ ਤੁਸੀਂ, ਇਹ ਵੱਟੀ ਕਹਿੰਦਾ ਜੇ ਕਿਸੇ ਲੋਹੇ ਨੂੰ ਛਹਾਓਗੇ ਤੇ ਸੋਨਾ ਬਣ ਜਾਂਦਾ, ਐਡੀ ਮਹਿੰਗੀ ਵੱਟੀ। ਮਹਾਰਾਜ ਆ ਵੱਟੀ ਸਾਂਭੋ, ਜਿੱਥੇ ਅੱਜ ਤੁਹਾਡੀ ਆ ਕੱਚੀ ਕੁਟੀਆ ਹੈ ਨਾ, ਜਦੋਂ ਮੈਂ ਹਰਿਦੁਆਰ ਤੋਂ ਮੁੜ ਕੇ ਆਵਾਂਗਾ ਲੈ ਜਾਵਾਂਗਾ ਨਾਲੇ, ਪਰ ਓਨੇ ਨੂੰ ਤੁਹਾਡੇ ਵੱਡੇ ਵੱਡੇ ਆਸ਼ਰਮ ਬਣੇ ਹੋਣਗੇ, ਵੱਡੇ ਆਸ਼ਰਮ ਮੰਦਰ ਬਣੇ ਹੋਣਗੇ।
ਮਹਾਰਾਜ ਕਹਿੰਦੇ ਰੱਖ ਜੋ। ਸਾਧੂ ਨੇ ਕੀ ਕੀਤਾ, ਉਹ ਵੱਟੀ ਚੁੱਕੀ ਤੇ ਪਰਛੱਤੀ ਤੇ ਰੱਖਤੀ, ਕਾਨਸ ਤੇ, ਛੱਪਰੀ 'ਚ ਕਾਨਸ ਬਣੀ ਸੀ ਉਹਦੇ ਤੇ ਰੱਖਤੀ। ਮਹਾਤਮਾ ਚਲਿਆ ਗਿਆ। ਜਦੋਂ ਰਵਿਦਾਸ ਜੀ ਨੂੰ ਮਿਲ ਕੇ ਗਿਆ, ਇੱਕੋ ਗੱਲ ਕਹਿੰਦਾ ਜਾਂਦਾ ਹੈ ਬਸ, ਉਹ ਦੁਨੀਆ ਦੇ ਲੋਕੋ, ਰਵਿਦਾਸ ਮਹਾਰਾਜ ਬਾਰੇ ਮੈਂ ਸੁਣਿਆ ਸੀ, ਬੜੀ ਬੰਦਗੀ ਦੇ ਮਾਲਕ ਨੇ, ਬੜੀ ਭਗਤੀ ਇਹਨਾਂ ਦੀ, ਪਰ ਅੱਜ ਕੰਨਾਂ ਨਾਲ ਸੁਣ ਲਿਆ। ਕੀ ਕਹਿੰਦੇ? ਜਦੋਂ ਮਹਾਰਾਜ ਰਵਿਦਾਸ ਜੀ ਬੋਲਦੇ ਨੇ, ਮਹਾਰਾਜ ਰਵਿਦਾਸ ਜੀ ਜਦੋਂ ਬੋਲਦੇ ਨੇ, ਐਂ ਲੱਗਦਾ ਜਿਵੇਂ ਮੁਖੜੇ 'ਚ ਫੁੱਲ ਗਿਰਦੇ। ਉਹ ਮਹਾਰਾਜ ਰਵਿਦਾਸ ਨਹੀਂ ਬੋਲਦਾ, ਉਹਦੀ ਬੰਦਗੀ ਬੋਲਦੀ। ਸੁਣਿਆ, ਕਹਿੰਦੇ ਮਹਾਤਮਾ ਗਿਆ ਹਰਿਦੁਆਰ, ਮਹਾਰਾਜ ਨੂੰ ਦੇ ਗਿਆ ਵੱਟੀ, ਕਾਨਸ ਤੇ ਰੱਖ ਗਿਆ। ਉਹਨੇ ਇਸ਼ਨਾਨ ਕੀਤਾ, ਜਲ ਧਾਰੇ ਕੀਤੇ, ਦਰਸ਼ਨ ਮੇਲਾ ਕੀਤਾ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਮਹੀਨਾ ਲੰਘ ਗਿਆ, ਦੋ ਮਹੀਨੇ ਲੰਘੇ, ਮਹਾਰਾਜ ਰਵਿਦਾਸ ਜੀ ਨੂੰ ਕੱਖ ਨਹੀਂ ਪਤਾ। ਕਹਿੰਦੇ ਉਵੇਂ ਜਿਵੇਂ ਸੰਗਤ ਦਾ ਉਧਾਰ ਕਰਦੇ, ਉਪਦੇਸ਼ ਦਿੰਦੇ, ਉਦਾਂ ਹੀ ਦੇਈ ਜਾਂਦੇ। ਕੋਈ ਜੋੜੇ ਗੰਢਾਣ ਆ ਜਾਂਦਾ, ਜੇ ਕਿਸੇ ਨੇ ਰੁਪਈਆ ਦੇਤਾ ਠੀਕ, ਨਹੀਂ ਮੰਗਦੇ ਨਹੀਂ। ਜਿਹੜੇ ਰੱਬ ਨੇ ਆਪਣੇ ਵੱਲੋਂ ਭੇਜੇ ਹੋਣ ਨਾ ਇਸ ਮਾਤਲੋਕ ਦੀ ਧਰਤੀ ਤੇ ਡਿਊਟੀਆਂ ਲਾ ਕੇ, ਉਹਨਾਂ ਨੂੰ ਨਾ ਜੋੜੇ ਗੰਢਣ ਦੀ ਲੋੜ, ਨਾ ਮਾਇਆ ਮੰਗਣ ਦੀ ਲੋੜ। ਉਹਨਾਂ ਦੀ ਕਿਰਤ, ਉਹਨਾਂ ਦਾ ਕੰਮ ਪਰਮੇਸ਼ਰ ਆਪ ਕਰਦਾ, ਉਹ ਤਾਂ ਸਾਡੇ ਵਰਗੇ ਜੀਵਾਂ ਨੂੰ ਸਿਖਾਉਣ ਆਉਂਦੇ। ਧਿਆਨ ਦਿਓ, ਮਹਾਰਾਜ ਰਵਿਦਾਸ ਜੀ ਆਏ, ਉਹ ਸਾਧੂ ਮਹਾਤਮਾ ਪਾਰਸ ਦੀ ਵੱਟੀ ਦੇ ਗਿਆ। ਕਹਿੰਦੇ ਤਿੰਨ ਮਹੀਨੇ ਲੰਘੇ, ਜਦੋਂ ਇਸ਼ਨਾਨ ਕੀਤਾ ਉਹਨੇ, ਮੱਥਾ ਟੇਕਿਆ ਹਰਿਦੁਆਰ, ਜਦੋਂ ਵਾਪਸ ਮੁੜਨ ਲੱਗਿਆ ਰਸਤੇ 'ਚ ਕਾਂਸ਼ੀ ਪੈਣਾ ਸੀ। ਉਹ ਮਹਾਤਮਾ ਕਹਿੰਦਾ ਕਹਿੰਦਾ ਜੀ ਚਲੋ ਘਰ ਨੂੰ ਚੱਲੀਏ, ਦਰਸ਼ਨ ਮੇਲਾ ਕਰਕੇ ਚਲੋ ਘਰ ਨੂੰ ਚੱਲੀਏ। ਕਹਿੰਦਾ ਨਾਲੇ ਤਾਂ ਮਹਾਰਾਜ ਨੂੰ ਮਿਲ ਜਾਂਦਾ, ਰਵਿਦਾਸ ਜੀ ਨੂੰ ਜਾਂਦਾ ਜਾਂਦਾ, ਕਹਿੰਦਾ ਨਾਲੇ ਰਵਿਦਾਸ ਜੀ ਸ਼ਾਬਾਸ਼ ਦੇਣਗੇ ਮੈਨੂੰ। ਕਾਹਦੀ? ਜਦੋਂ ਕਹਿੰਦਾ ਮੈਂ ਮਿਲ ਕੇ ਆਇਆ ਸੀ ਉਦੋਂ ਕੱਚੀ ਮਿੱਟੀ ਦੀਆਂ ਕੰਧਾਂ, ਹੁਣ ਤਾਂ ਉਹਨਾਂ ਦੇ ਮੰਦਿਰ ਬਣੇ ਹੋਣਗੇ, ਮਾਇਆ ਦੇ ਅੰਬਾਰ ਲੱਗੇ ਹੋਣਗੇ ਉਹਨਾਂ ਕੋਲ, ਬਹੁਤ ਕੁਝ ਹੋਏਗਾ। ਤੁਰ ਪਿਆ, ਹਰਿਦੁਆਰ ਤੋਂ ਤੁਰਿਆ, ਕਾਂਸ਼ੀ ਆ ਗਿਆ। ਜਿੱਥੇ ਮਹਾਰਾਜ ਦੀ ਕੁਟੀਆ ਸੀ ਨਾ, ਮਹਾਰਾਜ ਰਵਿਦਾਸ ਜੀ ਦੀ ਜਿੱਥੇ ਕੁਟੀਆ ਸੀ, ਉੱਥੇ ਬਹਿ ਗਿਆ ਆ ਕੇ। ਜਦੋਂ ਆ ਕੇ ਵੇਖਦਾ ਹੈ, ਨਾਲੇ ਕੁਟੀਆ ਵੇਖੀ ਜਾਂਦਾ ਮਹਾਰਾਜ ਦੀ, ਨਾਲੇ ਹੈਰਾਨ ਹੋਈ ਜਾਂਦਾ। ਸੁਣਿਆ, ਮਹਾਰਾਜ ਦੀ ਕੁਟੀਆ ਵੇਖਦਾ ਹੈ, ਨਾਲੇ ਹੈਰਾਨ ਹੁੰਦਾ ਹੈ। ਉਹ ਕਹਿੰਦਾ ਆ ਕੀ?
ਕਹਿੰਦਾ ਜਿੱਦਾਂ ਮੈਂ ਪਹਿਲਾਂ ਛੱਡ ਗਿਆ ਸੀ, ਨਾ ਕੋਈ ਮੰਦਰ, ਨਾ ਕੋਈ ਇੱਥੇ ਆਸ਼ਰਮ, ਨਾ ਕੋਈ ਮਹਿਲ, ਇੱਥੇ ਤਾਂ ਹੈ ਕੱਖ ਨਹੀਂ। ਸਾਧ ਸੰਗਤ ਜੀ, ਇੱਥੇ ਤਾਂ ਹੈ ਕੱਖ ਨਹੀਂ। ਉਹ ਗੁਰਮੁਖੋ, ਇੱਥੇ ਹੈ ਕੀ? ਸਾਧ ਸੰਗਤ ਜੀ ਧਿਆਨ ਦਿਓ, ਇੱਥੇ ਤਾਂ ਹੈ ਹੀ ਨਹੀਂ ਕੁਛ। ਉਹੀ ਛੱਪਰੀ, ਉਹੀ ਛੱਪਰੀ, ਉਹੀ ਮਿੱਟੀ ਦੀਆਂ ਕੰਧਾਂ। ਧੰਨ ਮਹਾਰਾਜ ਰਵਿਦਾਸ ਜੀ ਕਹਿੰਦੇ ਆਏ ਬੈਠੇ ਨੇ। ਸਾਧੂ ਨੇ ਆ ਕੇ ਅਲਖ ਜਗਾਈ, ਉਹ ਬੋਲਦਾ ਆਦੇਸ਼। ਮਹਾਰਾਜ ਬੋਲੇ, ਮਹਾਰਾਜ ਆਦੇਸ਼। ਉਹ ਕਹਿੰਦੇ ਜਦੋਂ ਆਏ ਆ ਕੇ ਛੱਪਰੀ ਦੇ ਅੱਗੇ ਖੜ ਗਿਆ ਮਹਾਤਮਾ, ਛੱਪਰੀ ਦੇ ਅੱਗੇ ਮਹਾਤਮਾ ਖੜ ਗਿਆ। ਕਹਿੰਦਾ ਮਹਾਰਾਜ ਜੀ, ਜਿੱਥੇ ਮੈਂ ਤੁਹਾਨੂੰ ਪਹਿਲਾਂ ਛੱਡ ਗਿਆ ਸੀ ਉੱਥੇ ਹੀ ਅੱਜ ਖੜੇ ਹੋ। ਜਿੱਥੇ ਪਹਿਲਾਂ ਛੱਡ ਗਿਆ ਸੀ, ਨਾ ਕੱਚੀ ਮਿੱਟੀ ਦੀਆਂ ਕੰਧਾਂ ਬਦਲੀਆਂ, ਨਾ ਮਾਰੇ ਕਾਨਿਆਂ ਦੀ ਛੱਤ। ਤੁਹਾਨੂੰ ਇੱਕ ਵੱਟੀ ਦੇ ਗਿਆ ਸੀ ਮੈਂ। ਮਹਾਰਾਜ ਰਵਿਦਾਸ ਜੀ ਆਖਣ ਲੱਗੇ, ਕਾਹਦੀ ਵੱਟੀ, ਕਿਹੜੀ ਵੱਟੀ, ਕਿੱਥੇ ਰੱਖ ਗਏ ਸੀ, ਕਿੱਥੇ ਰੱਖ ਗਏ ਸੀ? ਕਹਿੰਦਾ ਮਹਾਰਾਜ ਉਹ ਕਾਨਸ ਦੇ ਉੱਤੇ ਸਾਧੂ ਰੱਖ ਗਿਆ ਸੀ, ਉਹ ਉੱਥੇ ਰੱਖੀ ਸੀ। ਸਾਧ ਸੰਗਤ ਕਹਿੰਦੇ ਉਸ ਵੇਲੇ ਮਹਾਰਾਜ ਰਵਿਦਾਸ ਜੀ ਬੋਲਣ ਲੱਗੇ, ਕਹਿੰਦੇ ਬਾਈ ਜਿੱਥੇ ਰੱਖ ਗਿਆ ਸੀ ਵੇਖ ਲੈ। ਜਦੋਂ ਉਹਨੇ ਕਾਨਸ ਤੇ ਵੇਖਿਆ ਸਾਧੂ ਨੇ ਉੱਠ ਕੇ, ਜਿੱਥੇ ਤਿੰਨ ਮਹੀਨੇ ਪਹਿਲਾਂ ਵੱਟੀ ਰੱਖ ਗਿਆ ਸੀ ਉੱਥੇ ਦੀ ਉੱਥੇ ਪਈ। ਉਹ ਕਹਿੰਦਾ ਮਹਾਰਾਜ ਜੀ ਮੈਨੂੰ ਐਂ ਲੱਗਦਾ ਵੀ ਜਿੱਥੇ ਰੱਖ ਗਏ ਤੁਸੀਂ ਤਾਂ ਵੇਖੀ ਵੀ ਨਹੀਂ, ਉਸ ਤੋਂ ਬਾਅਦ ਵੇਖਿਆ ਤੱਕ ਨਾ ਹੋਵੇ। ਮਹਾਰਾਜ ਰਵਿਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਗੱਲ ਸੁਣ ਭਲਿਆ ਪੁਰਸ਼ਾ, ਮੇਰੀ ਗਰੀਬੀ ਤੇ ਤੈਨੂੰ ਤਰਸ ਆਇਆ, ਤੇਰਾ ਧੰਨਵਾਦ, ਪਰ ਇੱਕ ਗੱਲ ਚੇਤੇ ਰੱਖੀ, ਜਿਹੜੀ ਤੂੰ ਪਾਰਸ ਦੀ ਵੱਟੀ ਦੇ ਗਿਆ ਨਾ, ਇਹ ਪਾਰਸ ਦੀ ਵੱਟੀ 'ਚ ਤੇ ਧਰਤੀ ਦੀ ਮਿੱਟੀ 'ਚ ਮੈਨੂੰ ਬਹੁਤਾ ਫਰਕ ਨਹੀਂ ਲੱਗਦਾ। ਹੁਣ ਬੋਲੋ ਸ਼੍ਰੀ, ਮੈਨੂੰ ਨਹੀਂ ਫਰਕ ਲੱਗਦਾ। ਸਾਧੂ ਦੇ ਮੁਖ ਦੇ ਬੋਲ ਪਤਾ ਕੀ ਸੀ? ਕਹਿੰਦਾ ਮਹਾਰਾਜ ਮੈਂ ਅੱਖਾਂ ਨਾਲ ਵੇਖ ਲਿਆ। ਉਹ ਕਹਿੰਦੇ ਸਾਧੂ ਨੇ ਮਹਾਰਾਜ ਦੇ ਚਰਨਾਂ 'ਚ ਐਸਾ ਸਿਰ ਰੱਖਿਆ, ਕਾਂਸ਼ੀ ਦੀ ਧਰਤੀ ਤੇ ਲੋਕਾਂ ਨੂੰ ਜਾਂਦਾ ਜਾਂਦਾ ਕਹਿ ਗਿਆ ਸੀ ਉਹ, ਇਹ ਦੁਨੀਆ ਦੇ ਲੋਕੋ ਇਹ ਗੱਲ ਚੇਤੇ ਰੱਖਿਓ ਕੀ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਇਹ ਸੱਚ ਹੈ। ਉਹ ਮਹਾਤਮਾ ਕਹਿੰਦਾ ਤਕਦੀਰਾਂ ਗੰਢਦੇ ਨੇ, ਕੱਲੇ ਸਾਧੂ ਨੇ ਨਹੀਂ ਬੋਲਿਆ। ਜਦੋਂ ਮੀਰਾਂ ਬਾਈ ਆਈ ਸੀ, ਸੁਣਿਆ ਸੀ ਮਹਾਪੁਰਸ਼ਾਂ ਤੋਂ, ਮੀਰਾਂ ਬਾਈ ਨੇ ਵੀ ਇਹੀ ਗੱਲ ਆਖੀ ਸੀ, ਮੋਹਿ ਗੁਰੂ ਮਿਲਿਓ ਰਵਿਦਾਸ।